ਆ ਵੀਰੋ, ਜੱਸਾ ਸਿੰਘ ਰਾਮਗੜ੍ਹੀਆ ਤੋਂ ਲੈ ਕੇ ਅਮਨ ਰਾਮਗੜ੍ਹੀਆ ਤੱਕ ਦਾ ਸਫ਼ਰ ਸਾਡੇ ਸਾਹਮਣੇ ਆ। ਕਿਤੇ ਉਹ ਰਾਮਗੜ੍ਹੀਆ ਇੱਕ ਸੂਰਮਾ ਸੀ ਤੇ ਆਹ ਰਾਮਗੜ੍ਹੀਆ ਹੁਣ ਤੁਹਾਨੂੰ ਪਤਾ ਈ ਆ ਵੀਰੋ, ਉਹ ਕੋਹੇਨੂਰ ਦੇ ਹੀਰੇ ਤੋਂ ਲੈ ਕੇ ਤੇ ਵਿਦੇਸ਼ਾਂ 'ਚ ਮਜ਼ਦੂਰੀ ਤੱਕ ਦਾ ਸਫ਼ਰ ਤੁਹਾਡੇ ਸਾਹਮਣੇ ਆ ਵੀਰੋ, ਤੁਹਾਡੇ ਸਾਹਮਣੇ ਆ। ਤੇ ਜਾਗਣਾ ਪੈਣਾ ਆ, ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ ਉਹ ਕਰਨੀ ਪੈਣੀ ਆ ਵੀਰੋ। ਪਿੰਡਾਂ 'ਚ ਸਕੂਲ, ਸਟੇਡੀਅਮ, ਲਘੂ ਉਦਯੋਗ, ਪਾਰਕ, ਜਿੰਮ, ਖੇਡਾਂ, ਛੋਟੇ ਧੰਦੇ, ਪੰਚਾਇਤੀ ਰਾਜ, ਪੰਚਾਇਤਾਂ ਦੀ ਤਾਕਤ, ਇਹ ਸਾਰਾ ਵੀਰੋ ਕਰਨਾ ਪੈਣਾ ਆ, ਕਰਨਾ ਪੈਣਾ ਆ। ਇਹ ਸਭ ਚੀਜ਼ਾਂ ਵੱਲ ਧਿਆਨ ਦੇਣਾ ਪੈਣਾ ਵੀਰੋ, ਨਹੀਂ ਤੇ ਇਸ ਤੋਂ ਅੱਗੇ ਹੋਰ ਕੀ ਹੋਣਾ? ਮਜ਼ਦੂਰੀ ਤੋਂ ਅੱਗੇ ਹੋਰ ਕੀ ਕਰ ਲਓਗੇ? ਕੋਹੇਨੂਰ ਦੇ ਹੀਰੇ ਤੋਂ ਲੈ ਕੇ ਮਜ਼ਦੂਰੀ ਤੱਕ ਦਾ ਜਿਹੜਾ ਸਫ਼ਰ ਆ, ਇਸ ਤੋਂ ਅੱਗੇ ਹੋਰ ਕੀ ਕਰ ਲਓਗੇ ਵੀਰੋ? ਹੋਰ ਕੀ ਕਰ ਲਓਗੇ?